ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤਸਵੀਰਾਂ ਮੁਹਾਲੀ ਦੀਆਂ ਨੇ। ਇੱਥੇ ਸੰਯੁਕਤ ਕਿਸਾਨ ਮੋਰਚਾ (ਗ਼ੈਰ-ਸਿਆਸੀ) ਸਣੇ ਕਈ ਕਿਸਾਨ ਜਥੇਬੰਦੀਆਂ ਨੇ ਮੁਹਾਲੀ ਵਿੱਚ ਸੀਆਈਐੱਸਐੱਫ ਦੀ ਮਹਿਲਾ ਕੌਂਸਟੇਬਲ ਕੁਲਵਿੰਦਰ ਕੌਰ ਦੇ ਹੱਕ 'ਚ ਮਾਰਚ ਕੱਢਿਆ। ਕੁਲਵਿੰਦਰ ਕੌਰ ਨੇ ਪਿਛਲੇ ਦਿਨੀਂ ਚੰਡੀਗੜ੍ਹ ਹਵਾਈ ਅੱਡੇ ਤੇ ਸਿਕਿਉਰਿਟੀ ਚੈੱਕ ਦੌਰਾਨ ਬੀਜੇਪੀ ਸੰਸਦ ਮੈਂਬਰ ਤੇ ਅਦਾਕਾਰਾ Kangana Ranaut ਦੇ ਕਥਿਤ ਤੌਰ ਤੇ ਥੱਪੜ ਮਾਰਿਆ ਸੀ। ਮਾਰਚ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਨੇ ਮੰਗ ਕੀਤੀ ਕਿ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਯਕੀਨੀ ਬਣਾਈ ਜਾਵੇ। ਮੁਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਸ਼ੁਰੂ ਹੋਏ ਮਾਰਚ ਲਈ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਸਨ।
ਜਿਹੜੇ Kangana Ranaut ਨੇ ਉਹ ਗਲਤ ਸ਼ਬਦ ਬੋਲੇ ਸਾਡੀ ਕੁੜੀ ਨੂੰ, Kulwinder Kaur ਨੂੰ। ਉੱਥੇ ਬਹਿਸ ਕੀਤੀ ਗਈ, ਫੋਨ ਉਹਨਾਂ ਦਾ ਸਕੈਨ ਕਰਨ ਨਹੀਂ ਦਿੱਤਾ ਉਹਨੇ ਵੀ ਮੈਂ ਐਮਪੀ ਆ। ਉੱਥੋਂ ਉਹਨੇ ਉਹਨਾਂ ਨੂੰ ਖਾਲਿਸਤਾਨੀ ਵੀ ਕਿਹਾ ਸਾਡੀ ਕੁੜੀ ਨੂੰ। ਫਿਰ ਉਸਨੇ ਥੱਪੜ ਮਾਰਿਆ ਉਸਦੇ, ਜਦ ਕਿ ਪਰਚਾ ਦਰਜ ਕਰਨ Kangana ਤੇ ਬਣਦਾ ਵਾ, ਉਹਨੇ ਸਰਕਾਰੀ ਡਿਊਟੀ 'ਚ ਵਿਘਨ ਪਾਇਆ। ਸਰਕਾਰੀ ਡਿਊਟੀ ਵਿਘਨ ਪਾਉਣ ਦਾ ਪਰਚਾ ਉਹਤੇ ਨਹੀਂ ਕੀਤਾ ਗਿਆ, ਉਲਟਾ ਸਾਡੀ ਕੁੜੀ Kulwinder Kaur ਤੇ ਭੈਣ ਤੇ ਕੀਤਾ ਗਿਆ, ਸਾਡੀ ਬੇਟੀ ਤੇ। ਉਹ ਸਰਾਸਰ ਗਲਤ ਪਰਚਾ ਦਰਜ ਕੀਤਾ ਗਿਆ। ਕਸੂਰ Kangana ਦਾ ਵਾ, ਕਿਉਂਕਿ ਉਹ ਸਰਕਾਰੀ ਡਿਊਟੀ ਤੇ ਤਾਇਨਾਤ ਸੀ, ਉਹਨੇ ਫੋਨ ਉਹਦਾ ਸਕੈਨ ਕਰਨਾ ਸੀ, ਹੋਰ ਪਰਸ ਸਕੈਨ ਕਰਨਾ ਸੀਗਾ। ਪਰ ਸਾਰੀ ਗਲਤੀ ਸਰਾਸਰ Kangana ਦੀ ਆ। ਇਹ ਪਹਿਲਾਂ ਵੀ ਕਿਸਾਨਾਂ ਨੂੰ ਗਲਤ ਬੋਲਦੀ ਆ, ਹੁਣ ਵੀ ਖਾਲਿਸਤਾਨੀ ਸਾਨੂੰ ਦੱਸਦੀ ਆ। ਅਸੀਂ ਕਿਸਾਨ ਮਜ਼ਦੂਰ, ਅਸੀਂ ਰੋਟੀ ਰੋਜੀ ਕਮਾ ਕੇ ਦਿੰਦੇ ਆ, ਸਾਰੇ ਭਾਰਤ ਦਾ ਢਿੱਡ ਭਰਦਾ ਪੰਜਾਬ ਦਾ ਕਿਸਾਨ ਮਜ਼ਦੂਰ, ਪਰ ਇਹ ਇਹਨਾਂ ਨੂੰ ਖਾਲਿਸਤਾਨੀ ਜਾਂ ਹੋਰ ਅਪਸ਼ਬਦ ਬੋਲਦੀ ਆ। ਇਸ ਕਰਕੇ
6 ਤਰੀਕ ਨੂੰ ਏਅਰਪੋਰਟ ਤੇ ਘਟਨਾ ਹੋਈ ਹੈ। Kulwinder Kaur ਨੇ ਭਾਵਨਾਵਾਂ ਦੇ ਵਿੱਚ ਆ ਕੇ Kangana Ranaut ਦੇ ਥੱਪੜ ਮਾਰਿਆ। ਉਸ ਨੇ ਇਹ ਦਿਖਾਤਾ ਵੀ ਸਾਰੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਦੂਜੇ ਸੂਬਿਆਂ ਦੇ ਕਿਸਾਨਾਂ ਨੇ ਇਹ ਸਮਝ ਲਿਆ ਵੀ ਉਹ Kulwinder Kaur ਨੇ ਜੋ ਭਾਵਨਾ ਤਹਿਤ ਕੀਤਾ, ਉਹਨਾਂ ਨੇ ਕਿਸਾਨੀ ਦਾ ਦਰਦ ਨੂੰ ਜ਼ਾਹਰ ਸਪਸ਼ਟ ਕੀਤਾ। ਉਹ ਜੋ ਉਹਨੇ ਕਿਸਾਨੀ ਬਾਰੇ ਟਿੱਪਣੀਆਂ ਕੀਤੀਆਂ ਸੀ, ਬੀਬੀਆਂ ਬਾਰੇ ਟਿੱਪਣੀਆਂ ਕੀਤੀਆਂ ਸੀ, ਉਹਦੀ ਭਾਵਨਾ ਚ ਆ ਕੇ ਉਹਨਾਂ ਨੇ ਕੀਤਾ ਤੇ ਉਹ ਪੰਜਾਬ ਦੇ ਕਿਸਾਨਾਂ ਨੇ ਉਹਨੂੰ ਆਪਣੀ ਧੀ ਬਣਾ ਲਿਆ। ਤੇ ਅੱਜ ਦਾ ਇਕੱਠ ਐਲਾਨ ਕਰਦਾ ਬਈ Kulwinder Kaur ਨੂੰ ਅੱਜ ਤੋਂ ਬਾਅਦ ਪੰਜਾਬ ਦੀ ਸ਼ੇਰਨੀ ਬਣ ਗਈ, ਪੰਜਾਬ ਦੀ ਧੀ ਬਣ ਗਈ, ਸਮੁੱਚੇ ਕਿਸਾਨ ਭਾਈਚਾਰੇ ਦੀ ਧੀ ਬਣ ਗਈ। ਇਹ ਇਕੱਠ ਅੱਜ ਸਾਬਤ ਕਰਦਾ ਜੀ।
ਉਹ ਤੇ ਆਲਰੇਡੀ ਮਤਲਬ ਜਿਹੜੀ ਹੈਗਾ, ਆਲਰੇਡੀ ਇਹ 'ਚ ਇੱਕ FIR ਦਰਜ ਹੋਈ ਸੀਗੀ। ਉਹ ਜਿਹੜੀ ਵੀ ਹੈਗੀ ਹੈ, ਉਹ ਕਿਸਾਨ ਜਿਹੜੇ ਆਪਣਾ ਆਗੂ ਆਏ ਸੀਗੇ, ਉਹਨਾਂ ਦੇ ਜਿਹੜਾ ਉਹਨਾਂ ਦੀ ਡਿਮਾਂਡ ਸੀ, ਉਹਦੇ ਮੁਤਾਬਕ ਮੇਰੀ ਪ੍ਰਧਾਨਗੀ ਦੇ ਹੇਠ ਇੱਕ SIT ਬਣ ਗਈ ਹੈ, ਜਿਹੜਾ ਕਿ ਅਸੀਂ ਉਹਦਾ ਮਤਲਬ ਕਿ ਨਿਰਪੱਖ ਉਹ 'ਚ ਜਾਂਚ ਕਰਕੇ ਤੇ ਮਤਲਬ ਆਪਣੀ ਰਿਪੋਰਟ ਜਿਹੜੀ ਹੈ ਉਹ SSP ਸਾਹਿਬ ਨੂੰ ਸਬਮਿਟ ਕਰਾਂਗੇ।
ਕਾਰਵਾਈ ਅਟਵਾਲ ਸਾਹਿਬ ਬਣਦੀ ਹੈ ਵੀ ਸਰਕਾਰੀ ਅਫਸਰ ਦੇ ਜਿਹੜੀ ਜਾਂਚ ਦੇ ਵਿੱਚ ਵਿਘਨ ਪਾਉਣ ਨੂੰ ਜਾਂ ਦੇਖਿਆ ਜਾਵੇ ਜਿਸ ਤਰ੍ਹਾਂ SIT ਦੇ ਅਫਸਰ ਵਿੱਚ ਕਿਹੜੇ ਕਿਹੜੇ ਨੇ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। Thank you. ਮੈਂ ਅਜੇ ਤਾਂ ਮੇਰੀ ਪ੍ਰਧਾਨਗੀ ਹੇਠ ਹੈ, ਸਾਹਿਬ ਦੱਸਣਗੇ ਨਾਲ ਕੌਣ ਨੇ।
ਤੇ ਕਿੰਨੀ ਦੇਰ ਕੋਈ ਟਾਈਮ ਬਾਉਂਡ ਕੀਤਾ ਗਿਆ ਜੀ?
ਠੀਕ, ਛੇਤੀ ਤੋਂ ਛੇਤੀ ਕਰ ਦਾਂਗੇ।